ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਔਨ ਪੁਆਇੰਟ ਤੇ, ਮੈਂ ਹਰਜਿੰਦਰ ਸਿੱਧੂ। ਅ, ਮੇਰੇ ਪਿੱਛੇ ਤੁਸੀਂ ਇੱਕ ਧਰਨਾ ਵੇਖ ਰਹੇ ਹੋ, ਜਿਹਨੂੰ ਵੇਖ ਕੇ ਤੁਹਾਨੂੰ ਇਹ ਲੱਗਦਾ ਹੋਣਾ ਵੀ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਜਾਂ ਪੰਜਾਬ ਦੇ ਲੋਕ ਤਾਂ ਛੋਟੀਆਂ-ਮੋਟੀਆਂ ਗੱਲਾਂ ਤੇ ਧਰਨੇ ਦੇ ਕੇ ਬਹਿ ਜਾਂਦੇ ਆ, ਸੜਕਾਂ ਬਲੌਕ ਕਰਕੇ ਬਹਿ ਜਾਂਦੇ ਆ। ਪਰ ਇਹ ਮਸਲਾ ਕੋਈ ਛੋਟਾ-ਮੋਟਾ ਮਸਲਾ ਨਹੀਂ ਹੈ। ਪੰਜਾਬ ਦੇ ਵਾਤਾਵਰਣ ਨਾਲ ਸੰਬੰਧਿਤ ਹੈ, ਪੰਜਾਬ ਦੀ ਹੋਂਦ ਨਾਲ ਸੰਬੰਧਿਤ ਹੈ, ਹਵਾ ਨਾਲ, ਧਰਤੀ ਨਾਲ, ਪਾਣੀ ਨਾਲ ਸੰਬੰਧਿਤ ਹੈ ਤੇ ਆਪਣੀ ਅ, ਹੋਂਦ ਨੂੰ ਬਚਾਉਣ ਨਾਲ ਸੰਬੰਧਿਤ ਹੈ। ਪੰਜ ਛੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਲੁਧਿਆਣਾ ਡੀਸੀ ਦਫ਼ਤਰ ਦੇ ਸਾਹਮਣੇ ਬੈਠੇ ਨੇ ਤੇ ਮਸਲਾ ਇਹ ਹੈ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਛੇ ਸੱਤ ਪਿੰਡਾਂ ਦੇ ਵਿੱਚ ਜਿਹੜੀਆਂ ਹੈਗੀਆਂ ਜ਼ਹਿਰੀਲੀ ਗੈਸ ਫੈਕਟਰੀਆਂ ਲੱਗ ਰਹੀਆਂ ਨੇ। ਇੱਥੇ ਅਖਾੜੇ ਪਿੰਡ ਦੇ ਲੋਕ ਨੇ, ਇੱਥੇ ਭੂੰਦੜੀ ਪਿੰਡ ਦੇ ਲੋਕ ਨੇ, ਕੰਗਰਾਲੀ ਪਿੰਡ ਦੇ ਲੋਕ ਨੇ, ਪਾਇਲ ਦੇ ਲੋਕ ਨੇ, ਮੁਸਕਾਬਾਦ, ਖੀਰਨੀਆਂ, ਟੱਪਰੀਆਂ ਦੇ ਲੋਕ ਨੇ। ਮਸਲਾ ਇਹ ਕਿ ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਸੰਘਣੀ ਬਸੋਂ ਵਾਲੇ ਖੇਤਰ ਦੇ ਵਿੱਚ ਜ਼ਹਿਰੀਲੀ ਗੈਸ ਫੈਕਟਰੀ ਵਾਲੀਆਂ ਬਾਇਓਗੈਸ ਪਲਾਂਟ ਲੱਗ ਰਹੇ ਨੇ, ਜਿਹਦਾ ਲੰਬੇ ਸਮੇਂ ਤੋਂ ਵਿਰੋਧ ਹੋ ਰਿਹਾ, ਜਿਹਦੇ ਵਿਰੋਧ ਦੇ ਵਿੱਚ ਲੋਕਾਂ ਨੇ ਲੋਕ ਸਭਾ ਚੋਣਾਂ ਦਾ ਬਾਈਕਾਟ ਤੱਕ ਕਰਤਾ ਸੀ। ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਖਾਸ ਕਰਕੇ ਉਹ ਸਰਕਾਰ ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਬਣਾਉਣਾ, ਪ੍ਰਦੂਸ਼ਣ ਮੁਕਤ ਬਣਾਉਣਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਇਹ ਤਸਵੀਰਾਂ ਡੀਸੀ ਆਫਿਸ ਲੁਧਿਆਣੇ ਦੀਆਂ ਨੇ। ਮੇਨ ਰੋਡ ਪੁਲ ਦੇ ਥੱਲੇ ਸੜਕ ਬਲੌਕ ਕੀਤੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅ, ਬੀਬੀਆਂ, ਬੱਚੇ, ਬਜ਼ੁਰਗ ਸਾਰੇ ਅ, ਪਿੰਡਾਂ ਦੇ ਇਕੱਠੇ ਹੋ ਕੇ ਇੱਥੇ ਪਹੁੰਚੇ ਨੇ। ਔਰ ਪਹੁੰਚਣ ਦਾ ਮਸਲਾ ਸਿਰਫ ਇੱਕੋ ਹੀ ਹੈ ਕਿ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਬਾਇਓਗੈਸ ਪਲਾਂਟ ਲੱਗ ਰਹੇ ਨੇ। ਲੰਬੇ ਸਮੇਂ ਤੋਂ ਸਰਕਾਰਾਂ ਦੇ ਨੋਟਿਸ 'ਚ, ਪ੍ਰਸ਼ਾਸਨ ਦੇ ਨੋਟਿਸ ਦੇ ਵਿੱਚ ਇਹ ਲਿਆਂਦਾ ਜਾ ਰਿਹਾ, ਪਰ ਕਿਤੇ ਨਾ ਕਿਤੇ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਤਾਂ ਹੁਣੇ ਸਾਡੀ ਮੋਤਬਾਰਾਂ ਨਾਲ ਗੱਲ ਹੋਈ, ਮੋਤਬਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਡੀਸੀ ਨੇ, ਡਿਪਟੀ ਕਮਿਸ਼ਨਰ ਬਠੇ ਲੁਧਿਆਣਾ ਨੇ ਬੁਲਾਇਆ, ਅੰਦਰ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਕੀ ਫੈਸਲਾ ਹੁੰਦਾਗਾ, ਮੀਟਿੰਗ ਤੋਂ ਬਾਅਦ ਉਹ ਕੀ ਕਹਿੰਦੇ ਨੇ, ਅ, ਸਰਕਾਰਾਂ ਕਿਤੇ ਨਾ ਕਿਤੇ ਇਹ ਅ, ਫੈਕਟਰੀਆਂ ਲੱਗਣੀਆਂ ਬੰਦ ਕਰਨਗੀਆਂ ਜਾਂ ਲੱਗਣੀਆਂ ਆ, ਇਹ ਹਲੇ ਫੈਸਲਾ ਹੋਣਾਗਾ। ਤਾਂ ਕਿਤੇ ਨਾ ਕਿਤੇ ਤੁਸੀਂ ਅ, ਰੋਸ ਮੁਜ਼ਾਹਰੇ ਦੀਆਂ ਵੱਡੀਆਂ ਤਸਵੀਰਾਂ ਦੇਖ ਰਹੇ ਹੋ। ਅ, ਮੋਤਬਰਾਂ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਅੰਦਰ ਮੀਟਿੰਗ 'ਚ ਕੀ ਫੈਸਲੇ ਹੁੰਦੇ ਆ। ਪਹਿਲੀ ਵਾਰ ਆਪਾਂ ਅ, ਤਕਰੀਰਾਂ ਸੁਣਦੇ ਆ ਮੰਚ ਤੋਂ, ਕੀ ਤਕਰੀਰਾਂ ਹੋ ਰਹੀਆਂ।
ਛੋਟੇ ਛੋਟੇ ਬੱਚੇ ਸਾਡੇ ਨਾਲ ਆ, ਧਰਨੇ 'ਚ ਆਏ ਆ ਤੇ ਪੁੱਛਦੇ ਆ ਕਿਹੜੇ ਪਿੰਡ ਦੇ ਆ ਤੇ ਕਿਉਂ ਆਏ ਆ। ਕੀ ਨਾਮ ਹੈ ਬੇਟਾ ਤੇਰਾ?
ਸੁਖਨਾਥ ਸਿੰਘ।
ਉੱਚੀ ਬੋਲੋ।
ਸੁਖਨਾਥ ਸਿੰਘ।
ਸੁਖਨੈਬ, ਕਿਹੜਾ ਪਿੰਡ ਆ?
ਮੁਸ਼ਕਾਬਾਦ।
ਅੱਛਾ, ਮੁਸਕਾਬਾਦ। ਤੁਹਾਡੇ ਪਿੰਡ ਅਸੀਂ ਆਏ ਸੀਗੇ ਪਹਿਲਾਂ, ਇੱਥੇ ਕਿਵੇਂ ਆਏ ਹੋ ਤੁਸੀਂ?
ਇੱਥੇ ਬੱਸਾਂ 'ਚ।
ਹੈਂ?
ਅਹ, ਬੱਸਾਂ 'ਚ।
ਬੱਸਾਂ 'ਚ ਤਾਂ ਆਏ ਹੋ, ਕਿਉਂ ਆਏ ਹੋ?
ਫੈਕਟਰੀ ਬੰਦ ਕਰਨ ਵਾਸਤੇ।
ਅੱਛਾ, ਫੈਕਟਰੀ ਬੰਦ ਕਰਾਉਣ ਲਈ। ਸਰਕਾਰ ਕਰਦੀ ਨਹੀਂ?
ਨਹੀਂ।
ਤੇ ਤੁਸੀਂ, ਕੀ ਨਾਮ ਆ ਤੁਹਾਡਾ?
ਜੀ ਸੁਖਜੋਤ ਸਿੰਘ ਜੀ।
ਇੱਥੇ ਕਿਉਂ ਆਏ ਹੋ, ਧਰਨਾ ਕਿਉਂ ਲਾਇਆ?
ਜੀ ਜੀ ਫੈਕਟਰੀ ਅਸੀਂ ਬੰਦ ਕਰਾਉਣੀ ਹੈ ਜੀ।
ਹਾਂ, ਕੀ ਕਹਿੰਦਾ ਪ੍ਰਸ਼ਾਸਨ, ਕੀ ਕਹਿੰਦੇ ਆ?
ਕਹਿੰਦੇ ਵੀ ਅਸੀਂ ਨਹੀਂ ਬੰਦ ਕਰਾਉਣੀ।
ਅੱਛਾ,
ਹਾਂਜੀ, ਅਸੀਂ ਜਾ ਕੇ ਵੀ ਆਉਂਦੇ ਹਾਂ ਜੀ। ਅਸੀਂ ਉਰੇ ਵੀ ਕਿਹਾ ਸੀ, ਉਰੇ ਵੀ ਨਹੀਂ ਕੋਈ ਸੁਣਦੇ ਹੈਗੀ ਸਾਡੀ ਕੁਛ ਵੀ ਜੀ, ਕੋਈ ਸਾਡੀ ਸੁਣਦਾ ਨਹੀਂ ਹੈਗਾ ਜੀ।
ਹੂੰ,
ਜੀ ਬਹੁਤ ਵਾਰ ਕਿਹਾ ਜੀ ਅਸੀਂ।
ਠੀਕ ਹੈ। ਕਿਸਾਨ ਮੋਤਬਰ ਸਾਡੇ ਨਾਲ ਨੇ, ਹੁਣੇ ਹੁਣੇ ਡੀਸੀ ਲੁਧਿਆਣਾ ਨਾਲ ਮੀਟਿੰਗ ਹੋਈ, ਆਪਣਾ ਕੀ ਸਿੱਟਾ ਨਿਕਲਿਆ, ਗੱਲਬਾਤ ਕਿੱਥੇ ਜੀ ਨਿਬੜੀ?
ਦੇਖੋ ਜੀ, ਗੱਲਬਾਤ ਤਾਂ ਹੋਈ ਆ ਪਰ ਸਿੱਟਾ ਕੋਈ ਨਹੀਂ ਨਿਕਲਿਆ, ਕਿਉਂਕਿ ਜਿਹੜੀਆਂ ਫੈਕਟਰੀਆਂ ਨੇ ਜਿਹੜਾ ਕੁਛ ਅਸੀਂ ਦੱਸਿਆ ਉਹ ਕਹਿ ਰਹੇ ਵੀ ਕਮੇਟੀ ਬਣਾਵਾਂਗੇ।
ਹੂੰ ਹੂੰ
ਕਮੇਟੀ ਬਣਾ ਕੇ ਜਿਹੜੀ ਕਮੇਟੀ ਰਿਪੋਰਟ ਦਊਗੀ ਉਹ ਸਾਨੂੰ ਪਤਾ ਹੀ ਵੀ ਕਿਹੋ ਜਿਹੀ ਆਉਂਦੀ ਹੁੰਦੀ ਆ, ਕਿਉਂਕਿ ਜਦੋਂ ਵੀ ਫੈਕਟਰੀ ਲੱਗਦੀ ਆ ਉਹ ਸਾਰੇ ਨੋਰਮਲ ਤਾਂ ਪੂਰੇ ਕਰ ਲੈਂਦੇ। ਹੁਣ ਲੁਧਿਆਣੇ 'ਚ ਫੈਕਟਰੀਆਂ ਲੱਗੀਆਂ ਹੀ ਆ, ਸਾਰਾ ਕੁਛ ਹੈਗਾ ਉਹਨਾਂ ਕੋਲ, ਸਾਰੇ ਕਾਗਜ਼ ਉਹਨਾਂ ਦੇ ਪੂਰੇ ਆ, ਪਰ ਫੇਰ ਵੀ ਉਹ ਜਿਹੜਾ ਸਤਲੁਜ 'ਚ ਪਾਣੀ ਕਾਲਾ ਜਾ ਰਿਹਾ ਬੁੱਢੇ ਦਰਿਆ ਦਾ, ਉਹ ਕਿੱਥੋਂ ਆ ਰਿਹਾ ਵਾ?
ਹੂੰ ਜੀ
ਸਾਰਾ ਕੁਛ ਇਹ ਦਿਖਾਉਣ ਹਾਥੀ ਦੇ ਦੰਦਾਂ ਵਾਂਗੂ ਦਿਖਾਉਣ ਨੂੰ ਹੋਰ ਆ ਅਤੇ ਅਸਲ ਵਿੱਚ ਕੁਛ ਹੋਰ ਆ। ਫੈਕਟਰੀਆਂ ਵਾਲੇ ਵੀ ਜਿਹੜਾ ਸਾਨੂੰ ਕਹਿ ਰਹੇ ਆ ਨਹੀਂ ਜੀ ਇਹ 'ਚ ਨੇਪੀਅਰ ਬਾਜਰਾ ਪਊਗਾ, ਫਲਾਨਾ ਪਊਗਾ, ਇਹਦੇ 'ਚ ਗੋਹਾ ਪਊਗਾ, ਪਰ ਬਾਅਦ ਦੇ ਵਿੱਚ ਇਹਦੇ 'ਚ ਇਹੋ ਜਿਹੇ ਕੈਮੀਕਲ ਪਾਉਣ ਲੱਗ ਜਾਂਦੇ ਆ ਜਿਹੜੇ ਬਹੁਤ ਹੀ ਖਤਰਨਾਕ ਨੇ, ਜਿਹਦੇ ਨਾਲ ਬਦਬੂ ਫੈਲਦੀ ਆ, ਮੱਖੀ ਮੱਛਰ। ਤੁਸੀਂ ਆਹ ਹੀ ਦੇਖ ਲਓ, ਆਹ ਸੜਕ ਦੇ ਉੱਤੇ ਜੇ ਆਪਾਂ ਗੋਹਾ ਚੱਕਣ ਲੱਗ ਜਾਈਏ, ਇੱਥੇ ਗੋਹਾ ਖਿੰਡ ਜੇ ਤੁਹਾਡੇ ਟਾਇਰ ਹੀ ਨਹੀਂ ਲਿਬੜਨਗੇ ਇਕੱਲੇ, ਤੁਹਾਨੂੰ ਉੱਥੇ ਲੰਘਣਾ ਔਖਾ ਹੋ ਜਾਊਗਾ, ਤੁਸੀਂ ਮੂੰਹ 'ਤੇ ਨਾਲ ਲਪੇਟ ਕੇ ਲੰਘੋਗੇ।
ਹੂੰ ਬਿਲਕੁਲ
ਇਹੋ ਜਿਹਾ ਕੋਈ ਸਾਡੇ ਪਿੰਡਾਂ 'ਚ ਹੋਊਗਾ। ਖਾਸ ਕਰਕੇ ਜਿਹੜੀਆਂ ਤਿੰਨ ਫੈਕਟਰੀਆਂ ਤਾਂ ਜੇ ਲੱਗ ਰਹੀਆਂ ਨੇ ਉਸਾਰੀ ਅਧੀਨ, ਜਿਹੜੀ ਇੱਕ ਫੈਕਟਰੀ ਲੱਗੀ ਆ ਘੁੰਗਰਾਲੀ ਰਾਜਪੂਤਾਂ, ਉਹਨਾਂ ਦੇ ਲੋਕਾਂ ਦਾ ਜਾ ਕੇ ਦੁੱਖ ਸੁਣੋ, ਉਹ ਕਹਿੰਦੇ ਵੀ ਨਾ ਤਾਂ ਸਾਨੂੰ ਰਾਤ ਨੂੰ ਨੀਂਦ ਆਉਂਦੀ ਆ ਜਦੋਂ ਇਹਨਾਂ ਦਾ ਘੁੱਪਾ ਜਿਹਾ ਚੱਕਿਆ ਜਾਂਦਾ ਵਾ, ਗੈਸ ਬਾਹਰ ਨਿਕਲਦੀ ਆ, ਨਾ ਸਾਡੇ ਜਵਾਕ ਸੌਂਦੇ ਆ ਚੱਜ ਨਾਲ, ਜਿਹੜੇ ਗਰਾਊਂਡ ਦੇ ਵਿੱਚ ਬੱਚੇ ਖੇਡਦੇ ਆ ਉਹ ਹੋ ਬੇਹੋਸ਼ ਹੋ ਕੇ ਡਿੱਗਦੇ ਆ, ਉਹਨਾਂ ਦੇ ਰਿਸ਼ਤੇਦਾਰ ਘਰੇ ਨਹੀਂ ਆਉਂਦੇ, ਮੱਖੀਆਂ ਮੱਛਰਾਂ ਦੀ ਭਰਮਾਰ ਆ, ਰੋਟੀ ਖਾਣ ਮੌਕੇ ਜੇ ਉਹ ਗੈਸ ਛੱਡ ਦਿੰਦੇ ਆ ਤਾਂ ਰੋਟੀ ਨਹੀਂ ਅੰਦਰ ਲੰਘਦੀ, ਉਲਟੀਆਂ ਆਉਣ ਲੱਗ ਜਾਂਦੀਆਂ ਨੇ, ਅਲਰਜੀ ਹੁੰਦੀ ਆ।
ਹੂੰ ਹੂੰ ਜੀ ਜੀ। ਜ਼ਹਿਰੀਲੀਆਂ ਗੈਸ ਫੈਕਟਰੀਆਂ ਜਿਹੜੀਆਂ ਲੱਗ ਰਹੀਆਂ ਨੇ, ਉਹਦਾ ਮਾਮਲਾ ਕਾਫੀ ਵੱਡੇ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਇੱਕ ਧਰਨਾ ਦਿੱਤਾ ਗਿਆ। ਧਰਨਾ ਡੀਸੀ ਆਫਿਸ ਲੁਧਿਆਣਾ ਦੇ ਸਾਹਮਣੇ ਦਿੱਤਾ ਗਿਆ ਤੇ ਡੀਸੀ ਨਾਲ ਮੀਟਿੰਗ ਕਰਨ ਤੋਂ ਬਾਅਦ ਮੋਤਬਰ ਹੁਣ ਬਾਹਰ ਆਈ ਨੇ। ਕੀ ਸਿੱਟਾ ਨਿਕਲਿਆ, ਕਿੱਥੇ ਜੇ ਜਾ ਕੇ ਗੱਲ ਨਿਬੜੀ ਆ, ਪ੍ਰਸ਼ਾਸਨ ਮੰਨਿਆ ਜਾਂ ਨਹੀਂ ਮੰਨਿਆ, ਜਾਂ ਆਗਾਮੀ ਕੋਈ ਗੱਲ ਪਾਤੀ ਆ, ਕੀ ਮਸਲਾ ਨਿਕਲਿਆ ਫਿਰ ਮੀਟਿੰਗ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡੀ ਇੱਕ ਘੰਟਾ ਪੈਂਤੀ ਤੋਂ ਛੱਤੀ ਮਿੰਟ ਮੀਟਿੰਗ ਚੱਲੀ ਆ ਡੀਸੀ ਮੈਡਮ ਨਾਲ।
ਸਿੱਟਾ ਇਹੀ ਨਿਕਲਿਆ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਦੋ ਦਿਨਾਂ ਦੇ ਵਿੱਚ ਇਹ ਜੋ ਸਾਰੀਆਂ ਪ੍ਰਦੂਸ਼ਿਤ ਗੈਸ ਫੈਕਟਰੀਆਂ ਬਣ ਰਹੀਆਂ, ਉਸ ਦੇ ਸੰਬੰਧਿਤ ਇੱਕ ਕਮੇਟੀ ਬਣਾਈ ਜਾਊਗੀ। ਉਹ ਕਮੇਟੀ ਗਰਾਊਂਡ ਲੈਵਲ ਤੇ ਇਹਦੀ ਰਿਪੋਰਟ ਚੈੱਕ ਕਰੂਗੀ। ਹਾਲਾਂਕਿ ਜਿੱਦਾਂ ਘੁੰਗਰਾਲੀ ਰਾਜਪੂਤਾਂ ਫੈਕਟਰੀ ਚੱਲ ਰਹੀ ਆ, ਉਦੋਂ ਗਰਾਊਂਡ ਰਿਪੋਰਟ ਤਿਆਰ ਹੋਊਗੀ। ਇਸ ਤੋਂ ਬਾਅਦ ਦੋ ਦਿਨਾਂ ਦੇ ਵਿੱਚ ਸਾਨੂੰ ਫੇਰ ਬੁਲਾਇਆ ਜਾਵੇਗਾ, ਸਾਡੀ ਉਹ ਕਮੇਟੀ ਨਾਲ ਮੀਟਿੰਗ ਕਰਾਈ ਜਾਵੇਗੀ। ਜੋ ਬਣਦੀ ਰਿਪੋਰਟ ਆ, ਉਹ ਸਾਡੇ ਮਾਣਯੋਗ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਭੇਜ ਕੇ ਸਾਡੀ ਉਹਨਾਂ ਨਾਲ ਮੀਟਿੰਗ ਕਰਵਾਈ ਜਾਵੇਗੀ।
ਤੁਹਾਡਾ ਇਕੱਲਾ ਇਹ ਤੁਹਾਡੇ ਪਿੰਡ ਦਾ ਮਸਲਾ ਨਹੀਂ, ਭੂੰਦੜੀ ਹੋ ਗਿਆ, ਘੁੰਗਰਾਲੀ ਹੋ ਗਿਆ, ਹੋਰ ਕਈ ਪਿੰਡ ਹੋ ਗਏ, ਅੱਧੀ ਦਰਜਨ ਦੇ ਕਰੀਬ ਪਿੰਡ ਹੈਗੇ ਆ ਜ਼ਿਲ੍ਹੇ ਦੇ।
ਹਾਂਜੀ।
ਵੋਟਾਂ ਤੋਂ ਪਹਿਲਾਂ ਦਾ ਇਹ ਮਸਲਾ ਉਹ ਉੱਭਰਿਆ ਹੋਇਆ ਹੈਗਾ। ਵੋਟਾਂ ਦਾ ਤੁਸੀਂ ਬਾਈਕਾਟ ਵੀ ਕੀਤਾ, ਬਹੁਤ ਪ੍ਰਸ਼ਾਸਨ ਨੇ ਜ਼ੋਰ ਪਾਇਆ, ਫਿਰ ਵੀ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਤੁਹਾਨੂੰ ਇੱਕ ਗੋਲੀ ਜੀ ਦੇਤੀ ਵੀ ਐਸਆਈਟੀ ਬਣਾਉਣੇ ਆ, ਰਿਪੋਰਟ ਪੇਸ਼ ਕਰੂਗੀ।
ਹਾਂਜੀ,
ਲੱਗਦਾ ਵੀ ਅੱਗੇ ਜਿਹੜਾ ਹੈਗਾ ਭਵਿੱਖ ਦੇ ਵਿੱਚ ਕੋਈ ਮਸਲਾ ਹੱਲ ਹੋਣ ਦੀ ਸੰਭਾਵਨਾ?
ਬਿਲਕੁਲ ਜੀ, ਜਿੱਦਾਂ ਅਸੀਂ ਦਬਾਅ ਬਣਾਉਂਦੇ ਆ, ਸਰਕਾਰ ਉਦੋਂ ਹਰਕਤ ਜਾ ਕੇ ਸਾਡੇ ਨਾਲ ਮੀਟਿੰਗ ਕਰ ਲੈਂਦੀ ਆ, ਇੱਕ ਮਿੱਠੀ ਗੋਲੀ ਦੇ ਦਿੰਦੀ ਆ। ਪਰ ਜਿੱਦਾਂ ਐਂ ਲੱਗਦਾ ਪ੍ਰਸ਼ਾਸਨ ਆਪਣੀ ਗੂੜ੍ਹੀ ਨੀਂਦ ਸੁੱਤਾ ਪਿਆ ਵਾ, ਲੋਕਾਂ ਦੀਆਂ ਭਾਵਨਾਵਾਂ ਦੀ ਉਹਨਾਂ ਨੂੰ ਕੋਈ ਕਦਰ ਨਹੀਂ ਹੈਗੀ ਗੀ। ਪਹਿਲਾਂ ਇਹ ਚਾਰ ਪਿੰਡਾਂ ਦੀ ਲੜਾਈ ਸੀ, ਹੁਣ ਅੱਜ ਸਾਡੇ ਨਾਲ ਇੱਥੇ ਲੁਧਿਆਣੇ ਜੋ ਆਪਾਂ ਸੰਘਰਸ਼ ਵਿੱਢਿਆ ਸੀ, ਇਹਦੇ ਵਿੱਚ ਦੋ ਪਿੰਡ ਹੋਰ ਐਡ ਹੋਏ ਆ, ਕੋਹ ਤੇ ਆਪਣਾ ਇੱਕ ਪਿੰਡ ਹੋਰ ਆ, ਮੈਨੂੰ ਉਹਦਾ ਨਾਮ ਭੁੱਲ ਗਿਆ, ਉਹ ਦੋ ਪਿੰਡ ਐਡ ਹੋਏ ਆ। ਉੱਥੇ ਵੀ ਇਹੀ ਫੈਕਟਰੀ ਦੀਆਂ ਕੰਧਾਂ ਚਾਰ ਦੀਵਾਰੀ ਹੋਣ ਲੱਗ ਗਈ ਆ। ਪਰ ਜਦੋਂ ਏਡੀਸੀ ਮੈਡਮ ਨਾਲ, ਆਰਡੀਸੀ ਮੈਡਮ ਨਾਲ ਗੱਲ ਕੀਤੀ, ਉਹਨਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ। ਉਹ ਕਹਿੰਦੇ ਅਸੀਂ ਪਤਾ ਕਰਦੇ ਹਾਂ ਵੀ ਉੱਥੇ ਕੀ ਗੱਲਬਾਤ ਆ, ਕਿਉਂਕਿ ਜਿਹੜੀਆਂ ਫੈਕਟਰੀਆਂ ਕਿਤੇ ਨਾ ਕਿਤੇ ਪਹਿਲਾਂ ਹੀ ਚੋਰੀ ਦੀ ਨੀਤ ਨਾਲ ਬਣਾਈਆਂ ਜਾਂਦੀਆਂ, ਕਿਉਂਕਿ ਨਾ ਤਾਂ ਪੰਚਾਇਤ ਤੋਂ ਇਹਨਾਂ ਦੀ ਮਨਜ਼ੂਰੀ ਲਈ ਜਾਂਦੀ ਆ, ਨਾ ਗ੍ਰਾਮ ਸਭਾ ਤੋਂ, ਤੇ ਪਿੰਡ ਦੇ ਕਿਸੇ ਪਤਵੰਤੇ ਸੱਜਣ ਨੂੰ ਪਤਾ ਨਹੀਂ। ਪਹਿਲਾਂ ਝੂਠ ਬੋਲਦੇ ਆ, ਸਾਰੀਆਂ ਦਾ ਇੱਕ ਹੀ ਮੈਟਰ ਨਿਕਲਦਾ, ਕਿਤੇ ਪੰਪ ਲਾਉਣਾ ਕਹਿ ਦਿੰਦੇ ਆ, ਕਿਤੇ ਸੈਲਰ ਲਾਉਣਾ ਕਹਿ ਦਿੰਦੇ ਆ, ਕੁੱਲ ਮਿਲਾ ਕੇ ਬਾਅਦ ਵਿੱਚ ਸਾਰੀਆਂ ਬਾਇਓਗੈਸ ਪਲਾਂਟ ਨੂੰ ਹੀ ਤਰਜੀਹ ਦੇ ਰਹੀਆਂ ਵਾ।
ਅਸੀਂ ਡੀਸੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਕਿਤੇ ਨਾ ਉਹ ਨਾ ਨੁੱਕਰ ਕਰ ਗਏ, ਪੱਲਾ ਜਾਂ ਝਾੜ ਗਏ ਸਾਡੇ ਨਾਲ ਗੱਲ ਕਰਨ ਤੋਂ।
ਹਾਂਜੀ, ਇਦਾਂ ਲੱਗਦਾ ਜਿੱਦਾਂ ਡੀਸੀ ਮੈਡਮ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਦਬਾਅ ਹੇਠ ਆ ਵੀ ਇੱਕ ਵਾਰ ਅੱਜ ਧਰਨਾ ਚੁਕਾ ਦਿਓ, ਪਰ ਜਿੱਤ ਲੜਦੇ ਲੋਕਾਂ ਦੀ ਹੁੰਦੀ ਆ। ਅਸੀਂ ਆਹ ਹਫ਼ਤਾ ਵੇਟ ਕਰਾਂਗੇ, ਇਹ ਤੋਂ ਬਾਅਦ ਅਸੀਂ ਹੋਰ ਵੱਡਾ ਤੇ ਤਿੱਖਾ ਸੰਘਰਸ਼ ਲੈ ਕੇ ਪੇਸ਼ ਹੋਵਾਂਗੇ ਜੀ।
ਜੀ। ਦੋ ਤਿੰਨ ਦਿਨਾਂ ਤੋਂ ਬਾਅਦ ਕੀ ਮਸਲਾ ਹੱਲ ਹੁੰਦਾਗਾ, ਐਸਆਈਟੀ ਕੀ ਰਿਪੋਰਟ ਪੇਸ਼ ਕਰਦੀ ਆ, ਉਸ ਤੋਂ ਬਾਅਦ ਪਿੰਡ ਵਾਲੇ ਕਹਿੰਦੇ ਕਿ ਅਸੀਂ ਸਾਰੇ ਪਿੰਡ ਰਲ ਕੇ ਇੱਕ ਵੱਡਾ ਸੰਘਰਸ਼ ਵਿੱਢਾਂਗੇ ਤਾਂ ਕਿ ਇਸ ਲੜਾਈ ਨੂੰ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ। ਕੈਮਰਾਮੈਨ ਸੁਰਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।